ਚੰਡੀਗੜ੍ਹ, ਮੋਹਾਲੀ, ਪੰਚਕੂਲਾ ਸਹਿਤ ਜਿਹੜਾ ਪ੍ਰਾਪਰਟੀ ਹੈਗੀ, ਉਹ ਬਹੁਤ ਗਰੋ ਕਰਦੀ ਜਾ ਰਹੀ ਹੈ, ਕਿਉਂਕਿ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਬਹੁਤ ਵੱਡੇ ਨੇ, ਸਾਕਾਰ ਕਰਨਾ ਚਾਹੁੰਦੇ ਨੇ ਕਿ ਭਾਈ ਸਾਡਾ ਵੱਡਾ ਸਾਰਾ ਘਰ ਹੋਵੇ, ਵਧੀਆ ਫਲੈਟ ਹੋਵੇ, ਅਸੀਂ ਵੀ ਰਿਸ਼ਤੇਦਾਰਾਂ ਦੇ ਵਿੱਚ ਕਹੀਏ ਕਿ ਸਾਡਾ ਭਾਈ ਚੰਡੀਗੜ੍ਹ ਫਲੈਟ ਹੈ। ਲੇਕਿਨ ਪਿਛਲੇ ਕੁਝ ਸਮੇਂ ਤੋਂ RERA ਅਪਰੂਵਡ ਜਿਹੜੀ ਪ੍ਰਾਪਰਟੀਆਂ ਨੇਗੀਆਂ, ਉਹਦੇ ਵਿੱਚ ਕੁਝ ਮਾਮਲੇ ਦਰਜ ਹੁੰਦੇ ਆਏ ਨੇਗੇ। ਕੁਝ ਲੋਕਾਂ ਨੇ ਰਿਕੁਐਸਟ ਕੀਤੀ ਕਿ ਭਾਈ ਸਾਡੇ ਨਾਲ ਠੱਗੀ ਹੋਈ ਹੈ। ਅੱਜ ਇਹੋ ਜਿਹਾ ਇੱਕ ਮਾਮਲਾ ਹੋਰ ਨਵਾਂ ਆਇਆ, ਜਿਹਦੇ ਵਿੱਚ ਕਾਫੀ ਜਿਹੜੇ ਵਿਕਟਿਮ ਨੇਗੇ, ਕੁਝ ਲੋਕ ਹੈਗੇ ਨੇਗੇ ਜਿਨ੍ਹਾਂ ਨਾਲ ਠੱਗੀ ਹੋਈ ਹੈਗੀ ਪ੍ਰਾਪਰਟੀ ਨੂੰ ਲੈ ਕੇ। ਕਹਿੰਦੇ ਭਾਈ ਅਸੀਂ ਪੇਮੈਂਟ ਕਰਤੀ ਹੈ, ਉਹ ਜਿਹੜੀ ਪ੍ਰਾਪਰਟੀ ਹੈ ਉਹ RERA ਅਪਰੂਵਡ ਵੀ ਹੈ, ਅਸੀਂ RERA ਕੋਲ ਵੀ ਗਏ ਹਾਂ, ਲੇਕਿਨ ਸਾਡਾ ਕੋਈ ਹੱਲ ਨਜ਼ਰ ਨਹੀਂ ਆਇਆ। ਇਹਨਾਂ ਤੋਂ ਜਾਣਦੇ ਹਾਂ ਆਖਰ ਉਹ ਕਿਹੜੀ ਪ੍ਰਾਪਰਟੀ ਹੈ, ਕੀ ਨਾਮ ਹੈ ਉਹਦਾ ਤੇ ਕਿਵੇਂ ਸ਼ੁਰੂਆਤ ਹੁੰਦੀ ਹੈ, ਆਖਰ ਦੇ ਜਦੋਂ ਪਰਚੇਸ ਹੁੰਦੀ ਹੈ ਉਦੋਂ ਕੀ ਉਹਨੂੰ ਡਾਕੂਮੈਂਟਸ ਮਿਲਦੇ ਨੇਗੇ। ਸਾਡੇ ਨਾਲ ਕੁਝ ਸ਼ਖਸ ਮੌਜੂਦ ਨੇ ਸਾਹਮਣੇ, ਗੱਲਬਾਤ ਕਰਦੇ ਹਾਂ।
ਜੀ, ਮੇਰਾ ਨਾਮ ਸ਼ੁਭਮ ਹੈ ਜੀ, ਮੇਰਾ ਨਾਮ ਸ਼ੁਭਮ ਹੈ।
ਕਿਹੜੀ ਹਾਂ ਸ਼ੁਭਮ, ਕਿਹੜੀ ਪ੍ਰਾਪਰਟੀ ਅਸੀਂ, ਕਿਹੜੀ ਸਾਈਟ ਹੈ ਜਿੱਥੋਂ ਤੁਸੀਂ ਪਰਚੇਸਿੰਗ ਕਰਦੇ ਹੋ?
ਅਸੀਂ ਸਰ ਸੁਸ਼ਮਾ ਪ੍ਰਸਟੀਨ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਇਨਵੈਸਟਮੈਂਟ ਕਰੀ ਥੀ ਚਾਲੀ ਲੱਖ ਰੁਪਏ ਦੀ। ਇਹਨਾਂ ਨੇ ਕਿਹਾ ਜੀ ਅਸ਼ੋਰਡ ਰਿਟਰਨ ਤੁਹਾਨੂੰ ਦਊਂਗੇ ਜਦ ਤੱਕ ਪ੍ਰੋਜੈਕਟ ਕੰਪਲੀਟ ਨਹੀਂ ਹੁੰਦਾ। ਠੀਕ ਹੈ ਜੀ, ਚਲੋ ਅਸੀਂ ਇਨਵੈਸਟ ਕਰਤਾ। ਇਹਨਾਂ ਨੇ ਕਿਹਾ ਕਿ ਦੋ ਸਾਲ ਦੇ ਅੰਦਰ ਅੰਦਰ ਤੁਸੀਂ ਪੇਮੈਂਟ ਜਿਹੜੀ ਹੈ ਚਾਲੀ ਲੱਖ ਦੀ ਸਾਨੂੰ ਦੇਣੀ ਹੈ। ਔਰ ਮੇਰਾ ਤੁਸੀਂ ਦੇਖ ਸਕਦੇ ਹੋ ਐਗਰੀਮੈਂਟ ਆਫ ਸੇਲ ਵੀ ਮੇਰਾ ਪਿਆ, RERA ਨੰਬਰ ਵੀ ਉਹਦੇ ਹੈਗਾ, ਔਰ ਜਿਹੜਾ ਮੋਡ ਆਫ ਪੇਮੈਂਟ ਸੀ ਅਸੀਂ ਬਾਇਆ ਚੈੱਕ ਦਈਆਂ, ਉਹ ਵੀ ਇਹਨਾਂ ਦੇ ਵਿੱਚ ਹੈ।
ਹੂੰ
ਹਾਲਾਂਕਿ ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਆ, ਇਹਨਾਂ ਦੇ ਨੌ ਬਾਰਾਂ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਮੇਰੇ ਨਾਲ ਕਮਿਟਮੈਂਟ ਕਰੀ ਤੀ ਕਿ ਮੈਂ ਸੁਸ਼ਮਾ ਵਾਲੇ ਕਿ ਤੁਹਾਨੂੰ ਅਸੀਂ ਪ੍ਰੋਜੈਕਟ ਜਿਹੜਾ ਹੈ ਹੈਂਡਓਵਰ ਕਰ ਦੂੰਗੇ।
ਹੂੰ
ਨੌ ਬਾਰਾਂ ਪੱਚੀ ਆਉਣੇ ਵਾਲੀ ਹੈ, ਮਹੀਨੇ ਦੇ ਵੀ ਘੱਟ ਟਾਈਮ ਰਹਿ ਗਿਆ ਵਾ। ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਕੋਈ ਹਾਲੇ ਵਾਈਟ ਵਾਸ਼ ਨਹੀਂ ਹੋਈ, ਕੋਈ ਪਾਰਕਿੰਗ ਨਹੀਂ ਬਣੀ, ਕੋਈ building up to the mark ਨਹੀਂ ਹੈ, ਕੋਈ ਇਲੈਕਟ੍ਰੀਸਿਟੀ ਵਰਕ ਨਹੀਂ ਹੈ। ਤਾਂ ਇਹ ਨੌ ਤਰੀਕ ਨੂੰ ਤਾਂ ਇਹ ਦੇ ਨਹੀਂ ਸਕਦੇ, ਨੌ ਬਾਰਾਂ ਦੋ ਹਜ਼ਾਰ ਪੱਚੀ ਨੂੰ ਦੇ ਨਹੀਂ ਸਕਦੇ। ਠੀਕ ਹੈ ਜੀ। ਹੁਣ ਸਾਨੂੰ ਇਹ ਸੁਣਨੇ ਮਾ ਰਿਹਾ ਕਿ ਇਹ ਪ੍ਰੋਜੈਕਟ ਜਿਹੜਾ ਵਾਈਂਡ ਅਪ ਕਰਕੇ ਇਹ ਉਰਤੇ ਦੇਸ਼ ਛੱਡਣੇ ਦੀ ਫਿਰਾਕ ਮਾ ਪੂਰੇ ਹੈ।
ਜਾਣਗੇ। ਅੱਛਾ,
ਠੀਕ ਹੈ ਜੀ। ਤਾਂ ਸਾਡਾ ਇਹੀ ਇਹ ਸਰਕਾਰ 'ਤੇ ਅਪੀਲ ਹੈ ਕਿ ਜਿੰਨੇ ਵੀ ਇਨਵੈਸਟ ਇਨਵੈਸਟਰ ਹੈਗੇ, ਹਜ਼ਾਰ ਪੰਦਰਾਂ ਸੌ ਇਨਵੈਸਟਰ ਮੇਰੇ ਖਿਆਲ ਨਾਲ ਹੈ, ਤਾਂ ਉਹਦਾ ਪੈਸਾ ਬਚਾਉਣੇ ਵਾਸਤੇ ਇਹਨਾਂ ਦੇ ਜਿਹੜੇ ਪਾਸਪੋਰਟਸ ਹੈ ਉਹਨਾਂ ਨੂੰ ਆਪਣੇ ਵੱਲ ਰੱਖਿਆ ਜਾਏ ਤਾਂ ਕਿ ਇਹ ਦੇਸ਼ ਨਾ ਛੱਡ ਕੇ ਜਾ ਸਕੇ ਔਰ ਬਣਦੀ ਜਿਹੜੀ ਪੁਲਸੀਆ ਕਾਰਵਾਈ ਇਹਨਾਂ ਪਾ ਹੋਈ।
ਤੁਸੀਂ ਕਿੰਨੇ ਪੈਸੇ ਪੇ ਕੀਤੇ ਸੀ ਸ਼ੁਰੂਆਤ ਦੇ ਵਿੱਚ?
ਸਰ ਚਾਲੀ ਲੈਕਸ ਦੇ ਚੈੱਕ ਦੇ ਆ ਸਾਰਾ ਪੇ।
ਸ਼ੁਰੂਆਤ ਦੇ ਵਿੱਚ ਚੈੱਕ ਦਿੱਤੇ ਸੀ ਤੁਸੀਂ ਉਹਨਾਂ ਨੂੰ ਚਾਲੀ ਲੱਖ ਦੇ?
ਪਹਿਲਾਂ ਦੋ ਲੱਖ ਦਾ ਚੈੱਕ ਗਿਆ, ਛੇ ਲੱਖ ਦਾ ਗਿਆ, ਐਂ ਕਰਦੇ ਕਰਦੇ ਦੋ ਸਾਲ ਦੇ ਅੰਦਰ ਅਸੀਂ ਇਹਨਾਂ ਨੂੰ ਪੇਮੈਂਟ ਦਈ ਹੈ, ਇੱਕਦਮ ਨਹੀਂ ਦੇਈ ਚੈੱਕਸ।
ਹੂੰ ਠੀਕ ਹੈ। ਨਹੀਂ, ਤੁਹਾਡੇ ਨਾਲ ਪਹਿਲਾਂ ਵਾਅਦਾ ਕੀ ਹੋਇਆ ਸੀ ਪਰਚੇਸਿੰਗ ਟਾਈਮ ਕਿ ਭਾਈ ਤੁਹਾਨੂੰ ਸ਼ੋਰਟ ਇਨਕਮ ਵੀ ਮਿਲੂਗੀ ਪਰ ਮੰਥਲੀ?
ਹਾਂਜੀ, ਅਸ਼ੋਰਡ ਰਿਟਰਨ ਤੁਹਾਨੂੰ ਦਊਂਗੇ ਜੀ।
ਕਿੰਨੀ?
ਚਾਲੀ ਲੱਖ ਦੀ ਇੱਕ ਪਰਸੈਂਟ ਗਿਆ ਤਾਂ ਮਹੀਨੇ ਦਾ ਚਾਲੀ ਹਜ਼ਾਰ ਰੁਪਇਆ ਬਣਦਾ।
ਤੇ ਉਹ ਵੀ ਆਇਆ ਤੁਹਾਨੂੰ?
ਹਾਂਜੀ, ਦੋ ਤਿੰਨ ਸਾਲ ਆਇਆ, ਉਸ ਤੋਂ ਬਾਅਦ ਬੰਦ ਹੋ ਗਿਆ, ਢਾਈ ਸਾਲ ਹੋ ਗਏ ਬੰਦ ਹੋ ਗਿਆ, ਡੇਢ ਦੋ ਸਾਲ ਤੇ ਬੰਦ ਹੈ ਜੀ ਉਹ।
ਠੀਕ ਹੈ, ਬੰਦ ਆ ਉਹ।
ਹਾਂਜੀ।
ਠੀਕ ਹੈ, ਤੁਹਾਡਾ ਜਿਹੜਾ ਫਲੈਟ ਹੈ ਕਿੰਨੀ ਬੀ ਐਚ ਕੇ ਸੀਗਾ ਉਹ?
ਫਲੈਟ ਨਹੀਂ ਹੈ ਮੇਰਾ, ਲੋਕੇਬਲ ਆਫਿਸ ਹੈ ਜੀ, ਸੋਹੋ ਹੈ ਜੀ।
ਆਫਿਸ ਹੈ, ਸੋਹੋ ਹੈ।
ਹਾਂਜੀ, ਸ਼ੋਪ ਆਫਿਸ, ਹੋਮ ਆਫਿਸ ਜੀ।
ਹੂੰ
ਉਹ ਥਾ ਮੇਰਾ ਪੰਜ ਸੌ ਪੱਚੀ ਸਕੁਅਰ ਫੁੱਟ ਦਾ ਸ਼ਾਇਦ ਜੀ, ਮੈਂ ਲਿਖਿਆ ਹੋਏਗਾ, ਮੈਂ ਤੁਹਾਨੂੰ ਦੱਸ ਦਿੰਦਾ।
ਠੀਕ ਹੈ।
ਸਾਢੇ ਚਾਰ ਸੌ ਸਕੁਅਰ ਫੁੱਟ ਹੈ ਸਰ, ਠੀਕ ਹੈ, ਪੰਦਰਾਂ ਬਾਈ ਤੀਹ ਕਾ ਜੀ।
ਠੀਕ ਹੈ।
ਜੀ।
ਤੁਹਾਡੀ ਟੋਟਲ ਹੁਣ ਕਿੰਨੀ ਇਨਕਮ ਉਹਨਾਂ ਕੋਲ, ਕਿੰਨਾ ਪੈਸਾ ਉਹਨਾਂ ਕੋਲ ਜਾ ਚੁੱਕਿਆ ਹੈ?
ਮੇਰਾ ਸਰ ਚਾਲੀ ਦਾ ਚਾਲੀ ਜਾ ਚੁੱਕਿਆ ਜੀ।
ਚਾਲੀ ਚਾਲੀ ਚਲਾ ਗਿਆ।
ਜੀ।
ਹੁਣ ਉਹਨਾਂ ਵੱਲੋਂ ਕੀ ਕਿਹਾ ਜਾਂਦਾ ਜਦੋਂ ਤੁਸੀਂ ਪੁੱਛਦੇ ਹੋ ਕਿ ਭਾਈ ਸਾਡੀ ਜਿਹੜੀ ਪ੍ਰਾਪਰਟੀ ਸਾਨੂੰ ਹੈਂਡਓਵਰ ਕਰੋ?
ਹਾਂਜੀ, ਉਹ ਕਹਿੰਦੇ ਹਾਲੇ ਸਾਡੇ ਕੋਲ ਪੈਸਾ ਨਹੀਂ, ਜਾਂ ਪੈਸਾ ਹੋਏਗਾ ਤੁਹਾਡੇ ਬਿਲਡਿੰਗ ਬਣਾ ਦੇਂਗੇ, ਫਿਰ ਉਸ ਟਾਈਮ ਹੈਂਡਓਵਰ ਕਰ ਦੇਂਗੇ। ਅਗਲਾ ਕਹਿੰਦਾ ਜੀ, ਕਈਆਂ ਨੂੰ ਹੁਣ ਸਾਡੇ ਨਾਲ ਉਰੇ ਬੰਦੇ ਖੜ੍ਹੇ ਆ, ਮੈਨੂੰ ਦੋ ਹਜ਼ਾਰ ਪੱਚੀ ਤੱਕ ਦਾ ਟਾਈਮ ਦਿਆ, ਕਿਸੇ ਨੂੰ ਦੋ ਹਜ਼ਾਰ ਅਠਾਈ ਤੱਕ ਦਾ, ਕਿਸੇ ਨੂੰ ਸਤਾਈ ਦਾ, ਕਿਸੇ ਨੂੰ ਤੀਹ ਦਾ। ਤਾਂ ਹੁਣ ਇਹਨਾਂ ਦਾ ਇਹ ਨਹੀਂ ਪਤਾ ਕਿ ਕਦ ਤੱਕ ਇਹ ਸਾਨੂੰ ਬਿਲਡਿੰਗ ਦੇਣਗੇ।
ਸੋ ਬਿਲਕੁਲ, ਤੁਹਾਡਾ ਕੀ ਨਾਮ ਹੈ ਜੀ?
ਵਿਵੇਕ ਗੁਪਤਾ ਮੇਰਾ ਨਾਮ ਹੈ ਜੀ।
ਵਿਵੇਕ ਜੀ, ਤੁਹਾਡਾ ਕਿਹੜਾ ਕਿਸ ਸੋਸਾਇਟੀ ਦੇ ਵਿੱਚ ਫਲੈਟ ਹੈ ਜਿਹੜਾ ਤੁਸੀਂ ਲੈਤਾ ਸੀਗਾ?
ਮੈਂ ਸੁਸ਼ਮਾ ਵੈਲੈਂਸ਼ੀਆ ਜ਼ੀਰਕਪੁਰ ਦਾ ਫਲੈਟ ਬੁੱਕ ਕਰਾਇਆ ਸੀ ਅਤੇ ਬਿਲਕੁਲ ready to move in flat ਸੀ, ਕੋਈ ਉਹਦੇ ਇਸ਼ੂ ਨਹੀਂ ਸੀ।
ਹੂੰ ਠੀਕ, ਕਿਹੜੇ ਕਿੰਨਵੇਂ ਸਾਲ ਚ ਕਰਾਇਆ ਸੀ ਤੁਸੀਂ ਫਲੈਟ?
ਮੈਂ ਦੋ ਹਜ਼ਾਰ ਪੱਚੀ ਦੇ ਜਨਵਰੀ 'ਚ।
ਪੱਚੀ ਜਨਵਰੀ ਚ ਕਰਾਇਆ।
ਹਾਂ ਹਾਂਜੀ।
ਓਕੇ, ਰੈਡੀ ਟੂ ਮੂਵ the possession ਦੇ ਮੌਕੇ ਤੇ ਪਏ ਸੀ ਫਲੈਟ ਉਹ, ਤੇ ਫਿਰ ਤੁਸੀਂ ਲੈਤੇ ਕਿਉਂ ਨਹੀਂ ਉਸ ਟਾਈਮ?
ਬਿਲਕੁਲ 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 ਬਸ ਥੋੜ੍ਹਾ ਥੋੜ੍ਹਾ ਬਹੁਤਾ ਜੋ ਫਿਨਿਸ਼ਿੰਗ ਵਰਕ ਰਹਿੰਦਾ ਸੀਗਾ।
ਠੀਕ ਹੈ।
ਇਹ ਕਹਿੰਦੇ ਜੀ ਤੁਸੀਂ ਪੇਮੈਂਟ ਸਬਮਿਟ ਕਰੋ, ਅਸੀਂ ਤਾਂ ਕੰਮ ਸ਼ੁਰੂ ਕਰਾਂਗੇ।
ਅੱਛਾ,
ਫਿਫਟੀ ਸੈਵਨ ਪਰਸੈਂਟ ਟੋਟਲ ਅਮਾਊਂਟ ਮੈਂ ਉਹਨੂੰ ਪੇ ਕਰ ਚੁੱਕੇ ਹਾਂ ਉਦੋਂ ਵੀ ਪਰਸੈਂਟ।
ਸਤਵੰਜਾ ਪਰਸੈਂਟ। ਕਿੰਨੇ ਦਾ ਫਲੈਟ ਸੀਗਾ?
ਹਾਂ, ਨਾਈਨਟੀ ਸਿਕਸ ਲੱਖ ਦਾ ਮੇਰੀ ਡੀਲ ਹੋਈ ਸੀ ਉਹਨਾਂ ਨਾਲ ਜੀ।
ਛਿਆਨਵੇਂ ਲੱਖ ਦੇ ਵਿੱਚ ਤੁਹਾਡੀ ਫਾਈਨਲ ਡੀਲ ਹੋਈ ਸੀ,
ਜ਼ੀਰੋ ਹਾਂ ਜ਼ੀਰੋ ਚੁਰੰਜਾ ਲੱਖ ਮੈਂ ਉਹਨਾਂ ਨੂੰ ਦੇ ਚੁੱਕਿਆ ਆਲਰੇਡੀ।
ਦੇ ਚੁੱਕੇ।
ਬੈਲੈਂਸ ਮੈਂ ਉਹਨਾਂ ਤੋਂ ਲੋਨ ਕਰਾਉਣਾ ਸੀ।
ਹੂੰ
ਇਹਨਾਂ ਦੇ ਰਿਕਮੈਂਡੇਸ਼ਨ 'ਤੇ ਐਸ ਬੀ I ਤੋਂ ਮੈਂ ਲੋਨ ਸ਼ੁਰੂ ਕਰਾਇਆ, ਬਟ ਐਸ ਬੀ I ਨੇ ਪੇਪਰ ਲੈਣ ਤੋਂ ਬਾਅਦ ਸਾਰਾ ਮੇਰਾ ਮਨਾ ਕਰਤਾ ਜੀ, ਸਾਡਾ ਇਹਨਾਂ ਨਾਲ ਟਾਈਅਪ ਖਤਮ ਹੋ ਗਿਆ, ਅਸੀਂ ਲੋਨ ਨਹੀਂ ਕਰ ਪਾਵਾਂਗੇ।
ਹੂੰ ਅੱਛਾ।
ਇਹਨਾਂ ਦੀ ਰਿਕਮੈਂਡੇਸ਼ਨ 'ਤੇ ਫਿਰ ਮੈਂ ਲੋਨ ਸੈਂਕਸ਼ਨ ਕਰਾਇਆ ਆਈ ਸੀ ਆਈ ਸੀ ਬੈਂਕ ਤੋਂ।
ਹੂੰ
ਆਈ ਸੀ ਆਈ ਸੀ ਬੈਂਕ ਇਹਨਾਂ ਤੋਂ ਐਨ ਓ ਸੀ ਡਿਮਾਂਡ ਕਰ ਰਿਹਾ ਸੀ ਡਿਸਪਰਸ ਕਰਨ ਵਾਸਤੇ, ਜੋ ਇਹ ਐਨ ਓ ਸੀ ਨਹੀਂ ਦੇ ਪਾਏ।
ਠੀਕ ਹੈ।
ਅਲਟੀਮੇਟਲੀ ਅੱਜ ਗਿਆਰਾਂ ਮਹੀਨੇ ਹੋ ਪਹਿਲਾਂ ਲਟਕਾਉਂਦੇ ਰਹੇ ਜੀ, ਐਨ ਓ ਸੀ ਆ ਜਾਏਗੀ, ਆ ਜਾਏਗੀ, ਆ ਜਾਏਗੀ, ਨਹੀਂ ਆਈ। ਇੱਕ ਦਿਨ ਸਾਡੀ ਮੀਟਿੰਗ ਪ੍ਰਤੀਕ ਮਿੱਤਲ ਨਾਲ ਹੋਈ, ਉਹਨੇ ਕਮਿਟ ਕੀਤਾ ਜੀ ਅਸੀਂ ਇਹ ਫਲੈਟ ਕਿਸੇ ਨੂੰ ਵੇਚਤਾ, ਮਤਲਬ ਕਿ ਐਗਰੀਮੈਂਟ ਮੇਰੇ ਨਾਂ 'ਤੇ ਹੈ, ਮੈਂ ਪੇਮੈਂਟ ਦੇ ਚੁੱਕਿਆ ਇਹਨਾਂ ਨੂੰ,
ਅੱਛਾ, ਐਗਰੀਮੈਂਟ ਆਫ ਸੇਲ ਤੁਹਾਡੇ ਕੋਲ ਹੈਗਾ, ਲੇਕਿਨ ਉਹਨਾਂ ਨੇ ਕਿਹਾ ਕਿ ਤੁਹਾਡੇ ਵਾਲਾ ਫਲੈਟ ਅਸੀਂ ਕਿਸੇ ਹੋਰ ਨੂੰ ਵੇਚਤਾ।
ਕਿਸੇ ਹੋਰ ਨੂੰ ਵੀ ਵੇਚਤਾ ਹੈ
वो तो उसके डायरेक्टर है
ਇਹ ਗੱਲ ਕਿਸ ਨੇ ਕਹੀ ਤੁਹਾਨੂੰ?
ਪ੍ਰਤੀਕ ਮਿੱਤਲ ਓਨਰ ਨੇ।
ਉਹ ਓਨਰ ਨੇ ਜਿਹੜੇ।
प्रतीक मित्तल, ओनर है।
ਹਾਂਜੀ ਜੀ।
ਠੀਕ ਹੈ।
और इकतीस मई को हमारी लास्ट पोजीशन थी, रजिस्ट्री भी और पोजीशन मिलनी थी हमें, जो निकल चुकी है।
ਅੱਛਾ, ਉਸ ਤੋਂ ਬਾਅਦ ਤੁਸੀਂ ਗੱਲਬਾਤ ਨਹੀਂ ਕੀਤੀ ਕਿ ਭਾਈ ਫਲੈਟ ਤਾਂ ਅਸੀਂ ਲੈਤਾ ਹੋਇਆਗਾ?
ਅਸੀਂ ਰੈਗੂਲਰ ਮੀਟਿੰਗ ਹੋ ਰਹੀਆਂ ਨੇ, ਨੇਹਾ ਗੁਪਤਾ ਨਾਲ ਜੀ ਐਮ ਸੇਲਸ ਹੈ, ਪ੍ਰਤੀਕ ਮਿੱਤਲ ਨਾਲ ਰੈਗੂਲਰ ਮੀਟਿੰਗ ਹੋ ਰਹੀਆਂ ਨੇ। ਪਹਿਲਾਂ ਕਮਿਟ ਕਰਦੇ ਰਹੇ ਜੀ ਤੁਹਾਨੂੰ ਆਪਾਂ ਫਲੈਟ ਦੇ ਦਾਂਗੇ, ਮੈਂ ਲੋਨ ਵੀ ਕਰਾ ਦਾਂਗੇ।
ਹੂੰ
ਹੁਣ ਰੀਸੈਂਟਲੀ ਹੋਈ ਕਿ ਆਪਾਂ ਤੁਹਾਨੂੰ ਨਾ ਫਲੈਟ ਦੇ ਪਾਵਾਂਗੇ, ਨਾ ਰਜਿਸਟਰੀ ਕਰਾ ਪਾਵਾਂਗੇ, ਤੁਹਾਨੂੰ ਰਿਫੰਡ ਕਰ ਦਿੰਦੇ ਹਾਂ। ਬਟ ਰਿਫੰਡ ਦੇ ਟਾਈਮ ਆ ਗਿਆ ਡੇਢ ਸਾਲ ਬਾਅਦ। ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਪਹਿਲਾਂ ਆਪਣਾ ਐਗਰੀਮੈਂਟ ਉਹਨਾਂ ਕੀਤਾ, ਹੁਣ ਤੁਹਾਡੇ ਡੇਢ ਸਾਲ ਮੈਂ ਕਿਆ ਕਮਿਟ ਤੁਹਾਡਾ ਕਮਿਟਮੈਂਟ ਮੰਨਾਂ।
ਅੱਛਾ। ਹੂੰ
ਹੁਣ ਬਿਲਕੁਲ ਸਾਇਲੈਂਟ ਬੈਠੇ ਨੇ, ਕੋਈ ਕੋਈ ਜਵਾਬ ਇਹਦਾ ਹੀ ਨਹੀਂ ਹੈ।
ਇਹ ਕੀ ਹਿਸਾਬ ਹੋਇਆ ਕਿ ਜਦੋਂ ਤੁਸੀਂ ਕੋਈ ਚੀਜ਼ ਲੈ ਹੀ ਲਈ, ਪੈਸੇ ਨਾਲੇ ਹਾਫ ਤੋਂ ਵੱਧ ਪੇ ਵੀ ਕਰਤੇ, ਹੁਣ ਉਹ ਤੁਹਾਨੂੰ ਫਲੈਟ ਨਹੀਂ ਮਿਲਦਾ, ਉਹਦੇ ਬਦਲੇ ਤੁਹਾਨੂੰ ਪੈਸੇ ਵਾਪਸ ਦੇ ਦਿੰਦੇ ਆ। ਇਹ ਤੁਸੀਂ ਕਾਰਨ ਨਹੀਂ ਪੁੱਛਿਆ ਕਿ ਭਾਈ ਕੀ ਗੱਲ, ਮਹਿੰਗੇ ਮੁੱਲ 'ਚ ਵਿਕ ਗਿਆ ਫਲੈਟ ਉਹ?
नहीं, वो सब सब बातें वही है, सब
ਮੈਂ ਇਹਨਾਂ ਨੂੰ
ਕਿਆ ਬਾਤੇਂ ਹੋਈ ਹੈ?
कुछ बात। लेकिन प्रतीक मित्तल ने खुद कहा कि आपको हम जो पार्टी बेचा ना जिसको कि उसको मना कर देते हैं तो कहीं और सेट कर देंगे, आपको एक करोड़ की रजिस्ट्री करानी पड़ेगी इसकी, इस फ्लैट की।
ਹੂੰ
और जबकि उसकी रजिस्ट्री होनी थी फिफ्टी टू लाख की उनके एग्रीमेंट के मुताबिक।
ਅੱਛਾ ਅੱਛਾ।
तो हमने उसका कारण पूछा, भैया क्यों हो रहा था कि जो रेट बढ़ गए, मगर रेट मुझे पता है कहाँ बढ़े हैं, कैसे बढ़े हैं, और जो ऊपर खर्चा आएगा वो आप पे करोगे, हम नहीं पे करेंगे।
ਨਹੀਂ, ਰੇਟ ਬੇਸ਼ੱਕ ਦੀ ਆਉਣ ਵਾਲੇ ਸਮੇਂ ਤਾਂ ਹੋਰ ਵੀ ਵਧਣੇ ਨੇ, ਪਰ ਜਿਸ ਸਮੇਂ ਤੁਹਾਡੀ ਗੱਲ ਹੋਈ ਹੈ ਉਹ
ਜੋ ਡੀਲ ਹੋ ਗਈ ਆਪਣੀ।
ਡੀ, ਡੀ, डील हुई हुई है।
ਡੀਲ ਹੋਈ ਹੈ।
वो करेगा, वो एग्रीमेंट कैंसिल करेंगे हम, मगर नहीं, पार्टी आएगी हमारे सामने, वो उन जिनको बेचा है अभी वो डील हमारे साथ जो हुई हुई है वो कैंसिल का हमारे सामने होगा, उसके बाद हम आगे बात करेंगे।
ਤੇ ਤੁਸੀਂ ਫਿਰ ਜਦੋਂ ਉਹਨਾਂ ਨੇ ਮਨਾ ਕਰਤਾ ਕਿ ਪੈਸੇ ਨਹੀਂ ਮਿਲਦੇ ਜਾਂ ਡੇਢ ਸਾਲ ਬਾਅਦ ਮਿਲਣਗੇ, ਤੁਸੀਂ ਕਹਤਾ ਵੀ ਇਸ ਤਰ੍ਹਾਂ ਹੁਣੇ ਲੈਣੇ, ਡੇਢ ਸਾਲ ਬਾਅਦ ਨਹੀਂ ਲੈਣੇ, ਫਿਰ ਤੁਸੀਂ ਆਪਣੀ ਸ਼ਿਕਾਇਤ ਕਿਹਦੇ ਕੋਲ, ਕਿਸੇ ਸਰਕਾਰੀ ਅਦਾਰੇ ਕੋਲ ਪਹੁੰਚੇ?
ਡੀਜੀਪੀ ਪੁਲਿਸ ਪੰਜਾਬ ਨੂੰ ਵੀ ਕੀਤਾ ਹੋਇਆ ਜੀ। ਅਸੀਂ ਕੰਜ਼ਿਊਮਰ ਕੋਰਟ ਕੇਸ ਵੀ ਪਾਇਆ, ਕੇਸ ਚੱਲ ਰਿਹਾ ਮੇਰਾ।
ਅੱਛਾ।
ਤੇ ਜਿਹੜੇ ਆਪਣੇ ਰੰਧਾਵਾ ਸਾਹਿਬ, ਉਹਨਾਂ ਨੂੰ ਵੀ ਅਪੀਲ ਕੀਤੀ ਸੀ, ਬਟ ਕੋਈ ਸੁਣਵਾਈ ਨਹੀਂ, ਪਰ ਕੰਜ਼ਿਊਮਰ ਕੋਰਟ ਸ਼ੁਰੂ ਹੋ ਗਿਆ ਮੇਰਾ।
ਕੰਜ਼ਿਊਮਰ ਕੋਰਟ ਕੇਸ ਸ਼ੁਰੂ ਹੋ ਗਿਆ, ਕੀ ਅਪੀਲ ਆ ਰਹੀ ਹੈ ਉਹਨਾਂ ਵੱਲੋਂ ਸਾਹਮਣੇ ਪਾਰਟੀ ਵੱਲੋਂ?
ਮੈਂ ਹਲੇ ਹਲੇ ਜਿਹੜਾ ਮੇਰਾ ਫਲੈਟ ਸੀਗਾ, ਉਹਦੇ 'ਤੇ ਸਟੇ ਲਵਾਤਾ ਜੀ, ਸਟੇ ਦੀ ਕਾਪੀ ਹੈ, ਸਟੇ ਲੱਗ ਗਿਆ ਹੈ।
ਸਟੇ ਦੀ ਕਾਪੀ, ਸਟੇ ਲੱਗ ਗਈ ਹੈ।
ਹਾਂਜੀ ਹਾਂਜੀ, ਜਦ ਤੱਕ ਕੋਈ ਸੁਣਵਾਈ ਨਹੀਂ ਹੁੰਦਾ ਤਾਂ ਸਟੇ ਲੱਗਿਆ ਹੋਇਆ।
ਫਿਰ ਤਾਂ ਤੁਹਾਡਾ ਕੇਸ ਜਿਹੜਾ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈ, ਗੱਲਬਾਤ ਚੱਲ ਰਹੀ ਹੈ ਉੱਥੇ।
ਪਹੁੰਚ ਗਿਆ ਹੈ। ਮੈਨੂੰ ਮੈਂ ਇਹ ਵੀ ਲੱਗ ਗਿਆ ਸੀ ਪਤਾ ਵੀ ਜਿਹਨਾਂ ਨੇ ਬੰਦੇ ਨੂੰ ਵੇਚਿਆ ਹੈ, ਐਸ ਬੀ ਆਈ ਤੋਂ ਅਪਲਾਈ ਕਰ ਰਿਹਾ ਲੋਨ। ਮੈਂ ਅਪਰੋਚ ਐਸ ਬੀ ਆਈ ਨੂੰ ਵੀ ਕੀਤਾ, ਉਹਨੂੰ ਲੋਨ ਦੀ ਮੇਲ ਪਾਤੀ ਵੀ ਇਹਨੂੰ ਲੋਨ ਨਾ ਦਿੱਤਾ ਜਾਏ ਕਿਉਂਕਿ ਡਿਸਪਿਊਟ ਪ੍ਰਾਪਰਟੀ ਹੈ। ਬਟ ਹੈਰਾਨੀ ਦੀ ਗੱਲ ਹੈ, ਐਸ ਬੀ ਆਈ ਵਾਲੇ ਬੈਂਕ ਮੈਨੂੰ ਕੁਐਸਚਨ ਕਰਨ ਲੱਗ ਗਏ ਵੀ ਤੁਸੀਂ ਡਾਕੂਮੈਂਟ ਸਬਮਿਟ ਕਰੋ, ਤੁਸੀਂ ਕੌਣ ਹੋ?
ਅੱਛਾ।
ਮਤਲਬ ਕਿ ਮੈਂ ਤੁਹਾਨੂੰ ਇੱਕ ਅਪਰੋਚ ਕਰ ਰਿਹਾ, ਤੁਸੀਂ ਆਰ ਐਨ ਡੀ ਤੁਸੀਂ ਰਿਸਰਚ ਕਰੋ ਨਾ ਵੀ ਇਹ ਬੰਦੇ ਦੀ ਕੰਪਲੇਂਟ ਆਈ ਹੈ ਵੀ ਕਿਉਂ ਆਈ ਹੈ, ਤੁਸੀਂ ਰਿਸਰਚ ਕਰੋ ਵੀ ਕਿਉਂ ਵੇਚ ਵੇਚਿਆ, ਕਿੱਦਾਂ ਹੋਇਆ। ਨਹੀਂ, ਪਰ ਉਹ ਮੈਨੂੰ ਕੁਛ ਨਹੀਂ ਕਰ ਰਹੇ ਨੇ ਉਲਟਾ।
ਨਹੀਂ, ਤੁਹਾਡਾ ਹੁਣ ਜਦੋਂ ਕੇਸ ਕੋਰਟ ਦੇ ਵਿੱਚ ਚੱਲ ਰਿਹਾ, ਤੁਹਾਡਾ ਅੱਜ ਮੀਡੀਆ ਕੋਲ ਆਉਣ ਦਾ ਮਕਸਦ ਕੀ ਸੀਗਾ? ਜਦੋਂ ਆਲਰੇਡੀ ਤੁਹਾਡਾ ਕੇਸ ਜਿਹੜਾ ਕੋਰਟ ਦੇ ਵਿੱਚ ਹੀ ਚੱਲ ਰਿਹਾ ਹੈਗਾ, ਤੁਸੀਂ ਮੀਡੀਆ ਕੋਲ ਪਹੁੰਚੇ ਹੋ, ਕੀ ਤੁਹਾਡੀ ਮੰਗ ਹੈਗੀ?
ਮੰਗ ਮੇਰੀ ਇਹ ਹੈ, ਇੱਕ ਤਾਂ ਮੇਰਾ ਕੇਸ ਸੋਲਵ ਰਹੇ, ਜਲਦੀ ਜਲਦੀ ਹੋਏ, ਮੀਡੀਆ ਤੱਕ ਪਹੁੰਚੇ। ਸੈਕਿੰਡਲੀ, ਜਿਹੜੇ ਮੇਰਾ ਦੂਸਰੇ ਕੋਈ ਇਨਵੈਸਟਰ ਜਾਂ ਕੋਈ ਕਸਟਮਰ ਹੈ, ਉਹ ਵਿਚਾਰਾ ਪਰੇਸ਼ਾਨ ਨਾ ਹੋਏ, ਉਹ ਨਾ ਫਸੇ।
ਕੁੱਲ ਕਿੰਨੇ ਐਸੇ ਇਨਵੈਸਟਰ ਨੇ ਜਿਹੜੇ ਇਸ ਤੋਂ ਦੁਖੀ ਨੇਗੇ, ਇਸ ਕੰਮ ਤੋਂ, ਜਿਨ੍ਹਾਂ ਨਾਲ ਠੱਗੀ ਵੱਜੀ ਹੈ?
ਸੁਸ਼ਮਾ ਦੀ ਜੇ ਮੈਂ ਗੱਲ ਕਰਾਂ ਓਵਰਆਲ ਪ੍ਰੋਜੈਕਟਸ ਦੀ, ਘੱਟੋ ਘੱਟ ਸੱਤ ਸੌ ਅੱਠ ਸੌ ਬੰਦਾ ਹੈ ਜੋ ਪਰੇਸ਼ਾਨ ਹੈ ਇਹਨਾਂ ਤੋਂ।
ਅੱਛਾ, ਉਹ ਸਾਰੇ ਤੁਹਾਡੇ ਨਾਲ ਉਹ ਵੀ ਕੰਪਲੇਂਟ ਕਰ ਰਹੇ ਨੇ?
ਜੀ। ਬਿਲਕੁਲ, ਸਭ ਮੇਰੇ ਨਾਲ ਨੇ ਜੀ।
ਸੋ ਬਿਲਕੁਲ ਜਿਹੜਾ ਪ੍ਰਾਪਰਟੀ ਨੂੰ ਲੈ ਕੇ Tricity ਦੇ ਵਿੱਚ ਜਿਹੜੇ ਮਾਮਲੇ ਨੇ ਉਹ ਲਗਾਤਾਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈਗਾ। ਇਹ ਕਾਫੀ ਜਿਹੜੀਆਂ ਸ਼ਿਕਾਇਤਾਂ ਨੇਗੀਆਂ RERA ਅਪਰੂਵਡ ਪ੍ਰੋਜੈਕਟ, ਕਈ ਵਾਰ RERA ਆਉਣ ਤੋਂ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਸੀਗੀਆਂ, ਲੇਕਿਨ ਜਦੋਂ ਤੋਂ RERA ਆਇਆ ਹਾਲਾਂਕਿ ਮੁੱਦੇ ਘਟੇ ਸੀਗੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕੁਝ ਮਾਮਲੇ ਇਸ ਸਾਹਮਣੇ ਆਉਂਦੇ ਰਹੇ ਨੇ ਲਗਾਤਾਰ। ਜਿਹੜਾ ਅੱਜ ਮਾਮਲਾ ਜਿਵੇਂ ਆਇਆ ਹੈਗਾ ਇੱਕ ਪਾਰਟੀ ਨੂੰ ਲੈ ਕੇ ਕਿ ਭਾਈ ਉਹਨਾਂ ਤੋਂ ਫਲੈਟ ਲੈਤੇ ਸੀਗੇ, ਐਗਰੀਮੈਂਟ ਆਫ ਸੇਲ ਇੱਕ ਡੀਡ ਵੀ ਹੋਈ ਹੈ, ਉਸ ਤੋਂ ਬਾਅਦ ਵੀ ਕੁਝ ਐਸੀਆਂ ਠੱਗੀਆਂ ਵੱਜੀਆਂ ਨੇ। ਕਈਆਂ ਨਾਲ ਤਾਂ ਇਹ ਹੈ ਕਿ ਪੈਸੇ ਹੀ ਵਾਪਸ ਨਹੀਂ ਕੀਤੇ। ਇੱਕ ਪਾਰਟੀ ਨਾਲ ਹੋਇਆ ਕਿ ਪੈਸੇ ਵਾਪਸ ਕਰਾਂਗੇ, ਡੇਢ ਸਾਲ ਬਾਅਦ ਕਰਾਂਗੇ, ਉਹ ਕੋਰਟ ਚਲੇ ਜਾਂਦੇ ਨੇਗੇ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ। ਸੋ ਇੱਦਾਂ ਦੇ ਮਾਮਲੇ ਜਿਹੜੇ ਪ੍ਰਾਪਰਟੀ ਨੂੰ ਲੈ ਕੇ ਲਗਾਤਾਰ ਵੱਧਦੇ ਆ ਰਹੇ ਨੇ, ਲੇਕਿਨ ਇਹਨਾਂ ਦੇ ਵਿੱਚ ਸੁਣਵਾਈ ਕਿਵੇਂ ਹੁੰਦੀ ਹੈ, ਕਿੰਨੇ ਮਾਮਲੇ ਹੱਲ ਹੁੰਦੇ ਨੇਗੇ, ਇਹ ਹਜੇ ਤੱਕ ਵਿਸ਼ੇ ਦੀ ਜਾਂਚ ਪੈਂਡਿੰਗ ਪਈ ਹੈਗੀ, ਹਜੇ ਤੱਕ ਚੱਲ ਰਹੀ ਹੈ। RERA ਵੀ ਆਖਰ ਇਹ ਈ ਓ ਡਬਲਿਊ ਕੋਲ ਗਏ ਨੇਗੇ, ਪੰਜਾਬ ਪੁਲਿਸ ਕੋਲ ਵੀ ਜਾਂਦੇ ਲਗਾਤਾਰ ਜਾਂਦੇ ਰਹੇ ਨੇ, ਕਿਉਂਕਿ ਪ੍ਰਾਪਰਟੀ ਦੇ ਜਿਹੜਾ ਮਾਮਲਾ ਹੈਗਾ ਉਹ ਅੱਜ ਕੱਲ੍ਹ ਪ੍ਰਾਪਰਟੀ ਦਾ ਕੰਮ ਬਹੁਤ ਜ਼ਿਆਦਾ ਵੱਧ ਚੁੱਕਿਆ ਹੈਗਾ। ਹਰ ਬੰਦਾ ਕਹਿੰਦਾ ਕਿ ਭਾਈ ਮੈਂ ਡੀਲਰ ਹਾਂ, ਮੈਂ ਇਨਵੈਸਟਰ ਹਾਂ, ਮੇਰੇ ਕੋਲ ਚਾਰ ਪੈਸੇ ਨੇ, ਮੈਂ ਇਨਵੈਸਟ ਕਰ ਰਿਹਾ, ਲੇਕਿਨ ਜਿਹੜੀ ਜਾਂਚ ਅਸਲ ਦੇ ਵਿੱਚ ਉਸ ਪ੍ਰਾਪਰਟੀ ਦੀ ਕੋਈ ਨਹੀਂ ਕਰਦਾ, ਪੜਤਾਲ ਨਹੀਂ ਕਰਦਾ ਕਿ ਇਹਦੇ ਵਿੱਚ ਵਾਕਈ ਦੇ ਵਿੱਚ ਇਹਦੀ ਜਿਹੜੀ ਪੂਰੀ ਪ੍ਰੋਪਰਲੀ ਡਾਕੂਮੈਂਟੇਸ਼ਨ ਹੈਗੀ ਹੈ ਕਿ ਨਹੀਂ ਹੈਗੀ। ਜਦੋਂ ਉਹ ਚੀਜ਼ ਖਰੀਦ ਲੈਂਦੇ ਹਾਂ, ਉਸ ਤੋਂ ਬਾਅਦ ਗੱਲ ਕਈ ਗੱਲਾਂ ਸਾਹਮਣੇ ਆਉਂਦੀਆਂ ਨੇ, ਫਿਰ ਬੰਦਾ ਪਰੇਸ਼ਾਨ ਹੁੰਦਾ ਹੈਗਾ ਕਿ ਭਾਈ ਸਾਡੇ ਕੋਲ ਤਾਂ ਇਹ ਡਾਕੂਮੈਂਟ ਹੈ ਹੀ ਨਹੀਂ ਗੇ, ਇਹਦਾ ਰਜਿਸਟਰਡ ਹੀ ਨਹੀਂ ਹੈਗੀ ਗੀ, ਇਹਦਾ ਪਹਿਲੀ ਕੋਈ ਕੇਸ ਚੱਲ ਰਿਹਾ ਹੈਗਾ। ਸੋ ਆਪ ਸਭ ਨੂੰ ਵੀ ਅਪੀਲ ਹੈ ਜੋ ਇਸ ਪ੍ਰਾਪਰਟੀ ਦੇ ਵਿੱਚ ਲੈਂਦੇ ਹੋ ਕਿ ਭਾਈ ਪਹਿਲਾਂ ਪੂਰੀ ਜਾਂਚ ਪੜਤਾਲ ਕਰਿਆ ਕਰੋ ਕਿ ਵਾਕਈ ਦੇ ਵਿੱਚ ਇਹਦੇ ਕੋਲ ਪੂਰੀ ਡਾਕੂਮੈਂਟੇਸ਼ਨ ਹੈਗੀ ਹੈ ਕਿ ਨਹੀਂ ਹੈਗੀ, ਫਿਰ ਅੱਗੇ ਵਧਿਆ ਕਰੋ। ਤੁਹਾਡਾ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਸ਼ਿਵਿੰਦਰ ਸੋਹੀ ਹੈ।
ਸ਼ਿਵਿੰਦਰ ਜੀ, ਤੁਹਾਡਾ ਕੀ ਮਾਮਲਾ ਹੈ ਪ੍ਰਾਪਰਟੀ ਨੂੰ ਲੈ ਕੇ? ਕਿਹੜੀ ਪ੍ਰਾਪਰਟੀ ਹੈ, ਕਿੱਥੇ ਹੈ ਤੇ ਕਿਵੇਂ ਮਾਮਲਾ ਫਸਿਆ?
ਸਰ, ਮੈਂ ਦੋ ਹਜ਼ਾਰ ਉੱਨੀ 'ਚ ਸੁਸ਼ਮਾ ਗਰੁੱਪ ਬਾਰੇ ਸੁਣਿਆ ਸੀਗਾ, ਫਰੈਂਡ ਸਰਕਲ ਦੇ ਥਰੂ ਸੁਣਿਆ ਸੀਗਾ।
ਮੇਰੇ ਕੋਲ ਫਰੈਂਡਸ ਨੇ ਇਨਵੈਸਟ ਕੀਤਾ ਸੀਗਾ, ਉਹਨਾਂ ਦੇ ਥਰੂ ਮੈਂ ਇਹਨਾਂ ਦੇ ਕੰਟੈਕਟ ਆਇਆ। ਉਸ ਟਾਈਮ ਬੂਮ ਸੀ ਇਹਨਾਂ ਦਾ ਗਰੁੱਪ ਦੀ ਨਾ, ਕਾਫੀ ਜ਼ਿਆਦਾ ਨਾਮ ਸੀਗਾ ਉੱਥੇ।
ਠੀਕ ਹੈ ਜੀ।
ਫਿਰ ਮੈਂ ਕਮਰਸ਼ੀਅਲ ਦੇਖ ਰਿਹਾ ਸੀਗਾ, ਕਿਉਂਕਿ ਮੈਂ ਪ੍ਰਾਈਵੇਟ ਜੋਬ ਸੀ। ਮੈਂ ਕਿਹਾ ਚਲੋ ਆਉਣ ਵਾਲੇ ਟਾਈਮ 'ਚ ਕੁਛ ਨਾ ਕੁਛ ਕਰਾਂਗੇ, ਹੈ ਨਾ ਜਦ।
ਆਪਣਾ ਹਾਸਲ ਕਰ ਲਾਂਗੇ, ਆਪਣਾ ਕਰ ਲਾਂਗੇ, ਸੁਪਨਾ ਹੁੰਦਾ ਹੀ ਹਰ ਕਿਸੇ ਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਉਹਦੇ ਪ੍ਰੋਪਰਟੀ ਜਿਹੜੀ ਮੈਂ ਲਈ ਸੀ, ਉਹ ਕਹਿ ਰਹੇ ਸੀ ਤੁਹਾਨੂੰ ਅਸ਼ੋਰਡ ਰਿਟਰਨ ਦੇਵਾਂਗੇ ਟਿਲ ਪੋਜੈਸ਼ਨ।
ਹੂੰ
ਇਹ ਸ਼ੁਰੂ 'ਚ ਠੀਕ ਚੱਲਦਾ ਰਿਹਾ, ਬਟ ਪਿਛਲੇ ਡੇਢ ਸਾਲ ਤੋਂ ਇਹਨਾਂ ਨੇ ਅਸ਼ੋਰਡ ਰਿਟਰਨ ਵੀ ਰੋਕ ਲਈ ਅਤੇ ਅਕਤੂਬਰ ਪੱਚੀ 'ਚ ਮੇਰੀ ਪੋਜੈਸ਼ਨ ਸੀਗੀ, ਉਹਦੀ ਵੀ ਕੋਈ ਰਿਪਲਾਈ ਨਹੀਂ ਕਰ ਰਹੇ ਇਸ ਟਾਈਮ।
ਹੂੰ
ਇਹਨਾਂ ਨੂੰ ਰਜਿਸਟਰਡ ਮੇਲ ਕਰਕੇ ਦੇਖ ਲਈ, ਇਹਨਾਂ ਦੇ ਅਫੀਸ਼ੀਅਲ ਅਕਾਊਂਟ 'ਤੇ ਮੇਲ ਕਰਕੇ ਦੇਖ ਲਈ ਵੀ ਮੇਰੀ ਪੋਜੈਸ਼ਨ ਸੀਗੀ, ਦੱਸੋ, ਅਤੇ ਕੋਈ ਹੁਣ ਇਹਨਾਂ ਦੀ ਕੋਈ ਉਹ ਨਹੀਂ ਹੈ।
ਹੂੰ
ਹੁਣ ਅਸੀਂ ਵੇਟ ਕਰ ਰਹੇ ਹਾਂ ਵੀ ਚਲੋ ਜੇ ਕੋਈ ਗੱਲ ਹੋਵੇ, ਅਦਰਵਾਈਜ਼ ਫਿਰ ਲੀਗਲ ਜਾਵਾਂਗੇ।
ਜਦੋਂ ਅਜੇ ਤੱਕ ਲੀਗਲ ਕੋਈ ਕਾਰਵਾਈ ਨਹੀਂ?
ਲੀਗਲ ਸਰ ਈ ਓ ਡਬਲਯੂ ਵਿੰਗ 'ਚ ਕੰਪਲੇਂਟ ਕੀਤੀ ਹੈ ਫਿਲਹਾਲ। ਅਤੇ ਇਹਨਾਂ ਦੇ ਡਾਇਰੈਕਟਰ ਜਿਹੜੇ ਹੈਗੇ ਨੇ, ਪ੍ਰਤੀਕ ਪ੍ਰਤੀਕ ਮਿੱਤਲ ਹੈਗਾ, ਭਰਤ ਮਿੱਤਲ ਹੈਗਾ, ਬਿੰਦਰਪਾਲ ਮਿੱਤਲ।
ਕੰਪਲੇਂਟ ਕਿਹਦੇ ਖਿਲਾਫ ਕੀਤੀ ਹੋਈ ਹੈ? ਕੀ ਨਾਮ ਉਹਨਾਂ ਦਾ? ਉਹਨਾਂ ਦੇ ਖਿਲਾਫ ਕੰਪਲੇਂਟ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਤੁਸੀਂ ਫਲੈਟ ਪਰਚੇਜ਼ ਕਰਦੇ ਹੋ, ਉਦੋਂ ਤੁਹਾਡੀ ਡੀਲ ਕਿਹਦੇ ਨਾਲ ਹੁੰਦੀ ਹੈ?
ਸਰ, ਇਹਨਾਂ ਦਾ ਸੇਲਸ ਆਫਿਸ ਬਣਿਆ ਹੋਇਆ ਅਤੇ ਉਹ 'ਚ ਕਾਫੀ ਯੂਨਿਟ ਹੁੰਦੀ ਆ ਅਤੇ ਉਸ ਟਾਈਮ ਹੁੰਦੇ ਆ ਅਤੇ ਉਹ ਫਿਰ ਬਦਲ ਜਾਂਦੇ ਛੇ ਮਹੀਨੇ ਸਾਲ ਬਾਅਦ, ਪਤਾ ਨਹੀਂ ਲੱਗਦਾ ਉਹਨਾਂ ਦਾ।
ਠੀਕ ਹੈ। ਠੀਕ ਹੈ। ਜਿਹੜੀ ਪਰਚੇਜ਼ ਦੇ ਦੌਰਾਨ ਤੁਹਾਨੂੰ ਕੋਈ ਡਾਕੂਮੈਂਟੇਸ਼ਨ ਤੁਹਾਨੂੰ ਮਿਲਦੀ ਹੋਊ, ਤੁਹਾਨੂੰ ਕੁਝ ਪ੍ਰੂਫ ਮਿਲਦੇ ਨੇ ਕਿ ਭਾਈ ਇਹ ਫਲੈਟ ਤੁਹਾਡਾ?
ਹਾਂਜੀ ਹਾਂਜੀ ਉਹ ਸਾਰੇ ਪਏ ਨੇ ਸਰ, ਉਹ ਪਏ ਆ ਮੈਮੋਰੈਂਡਮ ਅੰਡਰਸਟੈਂਡਿੰਗ ਜਾਂ ਸੇਲਸ ਅਲੋਟਮੈਂਟ ਲੈਟਰ ਪਿਆ, ਸਾਰੇ ਲੈਟਰ ਪਏ ਨੇ ਸਰ।
ਪ੍ਰੂਫ ਕੀ ਚੀਜ਼ ਹੈਗੇ ਆ? ਪ੍ਰੂਫ ਕੋਈ ਇੱਕ ਅੱਧਾ ਸ਼ੋਅ ਕਰੋ ਜਿਹੜੇ ਤੁਹਾਨੂੰ ਲੱਗਦੇ, ਤੁਸੀਂ ਕਹਿੰਦੇ ਹੋ ਕਿ ਭਾਈ ਇਹ ਪ੍ਰੂਫ ਹੈਗੇ ਨੇ ਗੇ।
ਆਹ ਆਹ ਦੇਖੋ ਸਰ, ਆਹ ਐਗਰੀਮੈਂਟ ਆ ਇਹਨਾਂ ਦਾ, ਐਗਰੀਮੈਂਟ ਲੈਟਰ ਆ, ਮੈਮੋਰੈਂਡਮ ਅੰਡਰਸਟੈਂਡਿੰਗ ਆ ਅਤੇ ਇੱਥੇ ਅਲੋਟਮੈਂਟ ਲੈਟਰ ਵੀ ਇਹਨਾਂ ਦਾ ਪਿਆ ਹੋਣਾ ਮੇਰੇ ਕੋਲ।
ਹੂੰ ਠੀਕ ਹੈ।
ਆਹ ਇਹਨਾਂ ਦਾ ਅਲੋਟਮੈਂਟ ਲੈਟਰ ਆ, ਇਹ 'ਚ ਸਾਰਾ ਕੁਝ ਰਿਟਨ ਆ ਸਰ, ਅਸ਼ੋਰਡ ਰਿਟਰਨ ਦਾ ਰਿਟਨ ਆ, ਪੋਜੈਸ਼ਨ ਦਾ ਸਭ ਕੁਝ ਲਿਖਿਆ ਹੋਇਆ, ਸਭ ਕੁਝ ਹੈ।
ਹੂੰ ਮਾਨਤਾ ਪ੍ਰਾਪਤ ਡਾਕੂਮੈਂਟ ਨੇ ਇਹ?
ਹਾਂਜੀ ਹਾਂਜੀ ਬਿਲਕੁਲ।
ਤੇ ਫਿਰ ਇਹਦੀ ਸਰਕਾਰ ਦੇ ਵਿੱਚ ਤੁਸੀਂ ਜੋ ਜਾਂਦੇ ਹੋ, ਸੁਣਵਾਈ ਕਿਵੇਂ ਹੁੰਦੀ ਹੈ ਇਹਦੀ?
ਸਰ, ਕੋਈ ਸੁਣ ਨਹੀਂ ਰਿਹਾ ਫਿਲਹਾਲ ਨਾ। ਅਤੇ ਬਾਕੀ ਅਲੋਟਮੈਂਟ ਜਦ ਪੋਜੈਸ਼ਨ ਦਾ ਟਾਈਮ ਹੁੰਦਾ, ਉਹ ਤੋਂ ਬਾਅਦ ਵੀ ਸੁਣਿਆ, ਹੁਣ ਮੈਂ ਲੀਗਲ ਇੰਨਾ ਮੈਨੂੰ ਜ਼ਿਆਦਾ ਨੌਲੇਜ ਹੈ ਨਹੀਂ, ਅਤੇ ਸੁਣਿਆ ਵੀ ਛੇ ਮਹੀਨੇ ਦਾ ਗ੍ਰੇਸ ਪੀਰੀਅਡ ਹੁੰਦਾ ਇਹਨਾਂ ਕੋਲ।
ਹੂੰ ਅੱਛਾ ਵੀ
ਉਸ ਕਰਕੇ ਹਾਲੇ ਮੈਂ ਕੰਸਲਟ ਕਰ ਰਿਹਾ ਆਪਣੇ ਲਾਇਰਸ ਵਗੈਰਾ ਨਾਲ, ਜਿਹਦੇ ਨਾਲ ਵੀ, ਅਤੇ ਉਸ ਹਿਸਾਬ ਨਾਲ ਲੀਗਲ ਐਕਸ਼ਨ ਲਵਾਂਗੇ ਸਰ।
ਠੀਕ।
ਫਿਰ ਫਿਲਹਾਲ ਈ ਓ ਡਬਲਯੂ 'ਚ ਜ਼ਰੂਰ ਕੰਪਲੇਂਟ ਪਾਈ ਹੋਈ, ਉੱਥੇ ਬਿਆਨ ਹੋਏ ਆ ਅਤੇ ਅੱਗੇ ਫੋਲੋ ਅਪ ਹਲੇ ਆਇਆ ਨਹੀਂ ਉਹਨਾਂ ਦਾ।
ਅੱਛਾ, ਤੇ ਉਹਨਾਂ ਵੱਲੋਂ, ਦੂਜੀ ਪਾਰਟੀ ਵੱਲੋਂ, ਮਿੱਤਲ ਪਾਰਟੀ ਵੱਲੋਂ ਕੁਛ ਆਇਆ
ਕੋਈ ਨਹੀਂ ਸਰ, ਕੋਈ ਰਿਪਲਾਈ ਹੈ ਹੀ ਨਹੀਂ ਉਹਨਾਂ ਵੱਲੋਂ, ਉਹਦਾ ਜਵਾਬਦੇਹੀ ਹੈ ਹੀ ਨਹੀਂ ਉਹਨਾਂ ਦੀ ਬਿਲਕੁਲ ਵੀ।
ਜਵਾਬਦੇਹੀ ਕੋਈ ਨਹੀਂ।
ਆਫਿਸ ਜਾ ਕੇ ਧੱਕੇ ਖਾ ਕੇ ਵਾਪਸ ਆ ਜਾਓ, ਕੋਈ ਨਹੀਂ ਪੁੱਛ ਰਿਹਾ, ਕੋਈ ਹੈ ਨਹੀਂ ਸਰ ਕੁਛ ਵੀ।
ਤੁਸੀਂ ਜੌਬ ਕੀ ਕਰਦੇ ਹੋ?
ਸਰ, ਮੇਰੀ ਪ੍ਰਾਈਵੇਟ ਜੋਬ ਸੀ, ਉਹ ਵੀ ਹੁਣ ਮਤਲਬ ਜਿਹੜੀ ਏ ਆਈ ਆ ਰਹੀ ਆ, ਉਹਦੇ ਕਰਕੇ ਉਹ ਵੀ ਬਹੁਤ ਡਾਊਨ ਚੱਲ ਰਿਹਾ ਕੰਮ। ਪ੍ਰਾਈਵੇਟ ਸੈਕਟਰ ਸੀਗਾ।
ਕਿਤੇ ਨਾ ਕਿਤੇ ਜ਼ਿੰਦਗੀ ਨੂੰ ਧੱਕਾ ਲੱਗਿਆ ਬਹੁਤ।
ਬਿਲਕੁਲ ਜੀ, ਬਹੁਤ ਜੀ। ਅੱਗੇ ਰਾਹ ਹੀ ਨਹੀਂ ਦਿਸ ਰਿਹਾ ਐਸੇ 'ਚ ਹੁਣ ਕੀ ਨਵਾਂ ਸ਼ੁਰੂ ਕਰਾਂਗੇ, ਕੀ ਕਰਾਂਗੇ। ਜਿਹੜੇ ਕੰਮ ਵਾਸਤੇ ਲਿਆ ਸੀ ਕਮਰਸ਼ੀਅਲ ਚੀਜ਼, ਉਹ ਵੀ ਹੁਣ ਇਹਨਾਂ ਨੇ ਦੱਬ ਲਈ। ਜਿੱਥੇ ਸੋਚਿਆ ਸੀ ਆਉਣ ਵਾਲੇ ਟਾਈਮ 'ਚ ਕੋਈ ਕੰਮ ਸ਼ੁਰੂ ਕਰਾਂਗੇ।
ਸੋ ਇਦਾਂ ਦੇ ਮਾਮਲੇ ਤੁਹਾਡੇ ਨਾਲ, ਤੁਹਾਡੇ ਵਰਗੇ ਕਿੰਨੇ ਇਨਸਾਨ ਜਿਨ੍ਹਾਂ ਨਾਲ ਇਦਾਂ ਦੇ ਮਾਮਲੇ ਹੋਏ,
ਸਰ, ਇਹੋ ਜਿਹੇ ਹੋਣੇ ਆ I think ਸੱਤ ਸੌ ਹਜ਼ਾਰ ਬੰਦਾ ਹੋਣਾ ਫਿਲਹਾਲ ਜਿਹੜੀ ਮੇਰੀ ਨੌਲੇਜ 'ਚ।
ਜਿਨ੍ਹਾਂ ਦੀ ਪੋਜੀਸ਼ਨ ਰੋਕੀ ਹੋਈ, ਨਹੀਂ ਦੇ ਰਹੇ?
ਪੋਜੈਸ਼ਨ ਰੋਕੀ ਆ, ਜਿਨ੍ਹਾਂ ਨੂੰ ਦੋ ਹਜ਼ਾਰ ਅੱਗੇ ਦੇਣੀ ਸੀਗੀ ਜਾਂ ਜਿਨ੍ਹਾਂ ਦੀ ਰਹਿ ਗਈ। ਕਈਆਂ ਨੇ ਤਾਂ ਹੁਣੇ ਉਹਨਾਂ ਨੂੰ ਪੋਜੈਸ਼ਨ ਦਾ ਟਾਈਮ ਦਿੱਤਾ ਸੀ ਵੀ ਪ- ਅਗਲੇ ਪੰਜ ਸਾਲਾਂ, ਜਿਵੇਂ ਦੋ ਹਜ਼ਾਰ ਸਤਾਈ 'ਚ ਦੇਵਾਂਗੇ, ਅਸ਼ੋਰਡ ਰਿਟਰਨ ਜਦ ਤੱਕ ਦੇਵਾਂਗੇ। ਉਹ ਦੋ ਮਹੀਨੇ ਬਾਅਦ ਹੀ ਉਹਨਾਂ ਦੀ ਅਸ਼ੋਰਡ ਰਿਟਰਨ ਰੋਕ ਲਈ। ਮੈਂ ਆਪਣੀ ਗੱਲ ਕਰਾਂ, ਚਲੋ ਮੈਨੂੰ ਤਾਂ ਫਿਰ ਵੀ ਤਿੰਨ ਸਾਲ ਆ ਗਈ, ਜਿੰਨਾ ਤਿੰਨ ਸਾਢੇ ਤਿੰਨ ਸਾਲ ਆ ਗਈ। ਕਈਆਂ ਨੇ ਤਾਂ ਲਈ ਪਰਚੇਜ਼ ਹੁਣ ਕੀਤਾ ਸੀਗਾ, ਉਹਨਾਂ ਤਾਂ ਬਿਲਕੁਲ ਹੀ ਰੁਕ ਗਈ। ਉਹਨਾਂ ਨੇ ਬੈਂਕ ਤੋਂ ਲੋਨ ਲਿਆ ਹੋਇਆ, ਲੋਨ ਹੁਣ ਲੋਨ ਤਾਂ ਦੇਣਾ ਹੀ ਪੈਣਾ ਉਹਨਾਂ ਨੂੰ। ਅਸ਼ੋਰਡ ਰਿਟਰਨ ਦੇ ਥਰੂ ਲਿਆ ਸੀ ਵੀ ਚੱਲ ਜਿਹੜੀ ਆ ਰਹੀ ਹੈ ਤੋਂ ਲੋਨ ਚੁਕਤਾ ਹੋ ਜਾਏਗਾ, ਕੁਛ ਸਾਡੇ ਕੋਲ ਦਸ ਪੰਦਰਾਂ ਹਜ਼ਾਰ ਬਚ ਜਾਇਆ ਕਰਨਗੇ। ਸਭ ਖਤਮ ਹੋ ਗਏ ਸਰ। ਕੋਈ ਆਰਮੀ ਮੈਨ ਆ ਵਿੱਚ ਰਿਟਾਇਰ ਜਿਹੜੇ ਸੀਗੇ, ਕੋਈ ਪ੍ਰੈਜ਼ੈਂਟ ਆਰਮੀ ਅਫੀਸ਼ੀਅਲ ਵੀ ਹੈਗੇ ਨੇ ਸਾਡੇ ਨਾਲ, ਉਹ ਸਭ ਫਸੇ ਹੋਏ ਨੇ ਸਰ।
ਤੁਹਾਡੀ ਆਖਰੀ ਸਰਕਾਰ ਨੂੰ ਕੀ ਅਪੀਲ ਹੈਗੀ ਵੀ ਇਸ ਮਾਮਲੇ?
ਸਰ, ਇਹ ਹੈ, ਇਸ ਮਾਮਲੇ ਬਾਰੇ ਕੋਈ ਸੁਣਵਾਈ ਹੋਵੇ, ਦੇਖਿਆ ਜਾਵੇ, ਇਸ ਨੂੰ ਸੰਗਿਆਨ ਚ ਲਿਆ ਜਾਵੇ, ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਵੇ।
ਚੰਡੀਗੜ੍ਹ ਤੋਂ ਕੈਂਪ ਪਰਸਨ ਨਾਲ ਪ੍ਰਿੰਸ ਗਰਗ, Dainik Savera ਟੀਵੀ।